ਮਹੀਨੇ ਤੋਂ ਤੁਸੀਂ ਦੇਖ ਲਓ ਪੇਸ਼ੈਂਟ ਤੜਪ ਰਿਹਾ ਸੀਗਾ 8000 ਰੁਪਏ ਦੇ ਕਰਕੇ। 30,000 ਰੁਪਏ ਵਾਲਾ ਆਪਰੇਸ਼ਨ ਇਹਨਾਂ ਦੇ ਬੇਟੇ ਦਾ ਸਿਰਫ 8000 ਚ ਹੋ ਗਿਆ। ਇਹਦੇ 'ਚ ਮੇਰਾ ਕੀ ਲੱਗਿਆ? ਲੋੜ ਹੀ ਨਹੀਂ ਕਿਸੇ ਕੋਲ ਜਾ ਕੇ ਮੰਗਣ ਦੀ। ਇਹ ਬਾਪੂ ਜੀ ਨੇ ਕੋਈ ਮਦਦ ਨਹੀਂ ਲਿੱਤੀ ਸਾਡੇ ਕੋਲ। ਫਿਰ ਇੱਕ ਗਾਈਡੈਂਸ, ਇੱਕ ਨੌਲੇਜ, ਗਰਾਊਂਡ ਤੇ ਬਹਿ ਕੇ ਸੇਵਾ ਕਰਨੀ ਤੇ ਇਕੱਲੀ ਡਰਾਇੰਗ ਰੂਮ 'ਚ ਬਹਿ ਕੇ ਏਸੀਆਂ 'ਚ ਕਮੈਂਟ ਕਰਨੇ ਬੜੇ ਸੌਖੇ ਨੇ। ਕੌਣ ਮਰੀਜ਼ ਕੌਣ ਸੀ ਤੁਹਾਡੇ?
ਉਹ ਬੇਟਾ ਸੀਗਾ ਜੀ।
ਤੁਹਾਡੇ ਬੇਟੇ ਸੀ। ਕੀ ਹੋਇਆ ਸੀ ਉਹਨਾਂ ਨੂੰ?
ਆ ਕੀ ਕਹਿੰਦੇ ਆ, ਇੱਥੇ ਫੋੜਾ ਹੋਇਆ ਹੋਇਆ ਸੀ।
ਉਹਨਾਂ ਦੇ ਫੋੜਾ ਸੀ ਇੱਥੇ, ਸਰਦਾਰ ਮਨਦੀਪ ਸਿੰਘ ਜੀ।
ਉਹ ਫੈਂਸੀ ਤੋਂ ਨਾ। ਹਾਂਜੀ ਹਾਂਜੀ।
ਤੇ ਕਦੋਂ ਤੋਂ ਫੋੜਾ ਸੀ?
ਇਹ ਵੱਧ ਤੋਂ ਵੱਧ ਹਫ਼ਤਾ ਕੁ ਤੋਂ ਹੀ ਹੋਇਆ ਤਾ।
ਹਫਤਾ ਸੀ। ਤੇ ਤੁਸੀਂ ਜਦੋਂ ਇੱਥੇ ਆਉਣ ਤੋਂ ਪਹਿਲਾਂ ਡਾਕਟਰਾਂ ਨੂੰ ਮਿਲੇ ਸੀ ਤਾਂ ਕਿੰਨੇ ਕੁ ਪੈਸੇ ਮੰਗਦੇ ਸੀਗੇ ਉਹ?
ਹਾਂ, ਉਹਦਾ ਪੱਕ ਗਿਆ।
ਸੱਚ ਦੱਸਣਾ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਸੋਚ ਕੇ।
ਉਹ ਪੈਸੇ ਤਾਂ ਜੀ ਪੁੱਛੋ ਨਾ ਜੀ ਉਹਨਾਂ ਦਾ ਕਿਸੇ ਦਾ ਮੂੰਹ ਸਿਰ ਹੈ।
ਆਈਡੀਆ ਦੇ ਦਿਓ ਥੋੜਾ ਜਿਹਾ। ਕੋਈ ਕੁਛ ਕਿੰਨੇ ਪੈਸੇ ਮੰਗਦੇ ਸੀ ਦੱਸ ਦਿਓ ਮਾੜਾ ਜਿਹਾ, ਲੋਕਾਂ ਨੂੰ ਨਾ ਅਵੇਅਰਨੈਸ ਹੋ ਜਾਂਦੀ ਹੈ ਕਿ ਚਲੋ ਤੁਹਾਡਾ ਵੀ ਭਲਾ ਹੋਇਆ, ਹੋਰ ਲੋਕਾਂ ਦਾ ਵੀ ਅੱਗੇ ਭਲਾ ਹੋਊਗਾ। ਕਿੰਨੇ ਪੈਸੇ ਮੰਗਦੇ ਸੀ ਡਾਕਟਰ?
ਉਹ ਕੁੱਲ ਮਿਲਾ ਮਲੂ ਕੇ ਉਹ 30, 25, 30 ਹਜ਼ਾਰ ਰੁਪਇਆ ਆਉਣਾ।
25-30 ਹਜ਼ਾਰ ਰੁਪਏ।
ਹਾਂ।
ਹੁਣ ਤੁਹਾਡਾ ਕਿੰਨੇ ਰੁਪਏ ਚ ਆਪਰੇਸ਼ਨ ਹੋ ਗਿਆ ਵਧੀਆ ਟੌਪ ਕਲਾਸ?
ਉਹ ਠੀਕ ਹੈ ਜੀ। ਆ 8,000 ਲੱਗਿਆ ਜੀ, ਆਹ 1000 ਰੁਪਇਆ ਉਹਨਾਂ ਨੇ।
ਕਿੰਨੇ ਰੁਪਏ ਚ ਹੋਇਆ? ਕਿੰਨੇ ਪੈਸੇ ਲੱਗੇ ਤੁਹਾਡੇ? 30,000 ਵਾਲਾ ਆਪਰੇਸ਼ਨ
8,000 ਜਾਂ ਆਹ 1000 ਰੁਪਇਆ ਇਹਨਾਂ ਟੈਸਟਾਂ ਦਾ ਲੱਗਿਆ।
9000 ਹੋ ਗਿਆ।
ਹਾਂਜੀ।
ਇਹ ਟੈਸਟ ਸਾਡੇ ਤੋਂ ਬਾਅਦ ਹੀ ਕਰਾਏ ਕਿ ਪਹਿਲਾਂ ਕਰਾਏ ਹੋਏ ਸੀ?
ਹਾਂ, ਇਹ ਬਾਅਦ 'ਚ ਉੱਥੇ ਕਰਾਏ ਨੇ ਉਹਨਾਂ ਨੇ।
ਮਤਲਬ ਇਹ ਤਾਂ ਫਿਰ ਛੱਡ ਹੀ ਦਿਓ।
ਆਹ ਸਿਵਲ ਚੋਂ ਕਰਾ ਕੇ ਦਿੱਤੇ ਸੀ ਇਹਨਾਂ ਨੇ।
30,000 ਇਹ ਫ੍ਰੀ ਹੋਏ ਸੀ ਤੁਹਾਡੇ। ਇਹ ਵੀ ਟੈਸਟ ਬਾਹਰ ਵੈਸੇ 4-5 ਹਜ਼ਾਰ ਦੇ ਨੇ, ਇੱਥੇ ਸਸਤੇ ਨੇ।
ਹਾਂ, ਇਸ ਆਹੋ ਆਹੋ।
30,000 ਰੁਪਏ ਵਾਲਾ ਆਪਰੇਸ਼ਨ ਇਹਨਾਂ ਦੇ ਬੇਟੇ ਦਾ ਸਿਰਫ 8000 ਚ ਹੋ ਗਿਆ। ਇਹਦੇ 'ਚ ਮੇਰਾ ਕੀ ਲੱਗਿਆ? ਇਹਨਾਂ ਦਾ 8000 ਚ ਹੋ ਗਿਆ 30,000 ਵਾਲਾ ਇਲਾਜ।
ਆਹ ਸੀ।
ਕਹਿਣ ਦਾ ਮਤਲਬ ਕਿ ਬਹੁਤ ਜ਼ਿਆਦਾ ਸੰਗਤ ਦਾ, ਭਾਵੇਂ ਘਰ ਬੈਠੇ ਲੋਕ ਜੋ ਮਰਜ਼ੀ ਕਹੀ ਜਾਣ, ਪਰ ਗਰਾਊਂਡ ਤੇ ਆ ਧਰਤੀ ਹੈ, ਮੈਂ ਹੱਥ ਲਾ ਦਿੰਦਾ, ਇਹ ਫਿਜ਼ੀਕਲ ਧਰਤੀ ਹੈ, ਇਹ AI ਨਾਲ ਵੀਡੀਓ ਨਹੀਂ ਹੈਗੀ। ਗਰਾਊਂਡ ਤੇ ਬਹਿ ਕੇ ਸੇਵਾ ਕਰਨੀ ਤੇ ਇਕੱਲੀ ਡਰਾਇੰਗ ਰੂਮ 'ਚ ਬਹਿ ਕੇ ਏਸੀਆਂ 'ਚ ਕਮੈਂਟ ਕਰਨੇ ਬੜੇ ਸੌਖੇ ਨੇ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਲੋਕਾਂ ਤੱਕ ਗਲਤ ਇਨਫੋਰਮੇਸ਼ਨ ਬਹੁਤ ਜਲਦੀ ਪਹੁੰਚਦੀ ਹੈ। ਅੱਜ ਕੋਈ ਮੈਨੂੰ ਬੰਦਾ ਗਾਲ ਕੱਢ ਲਵੇ ਤਾਂ ਉਹ ਵੀਡੀਓ ਜਾਂਦੀ 2 ਮਿਲੀਅਨ, ਇਹੀ ਬੰਦਾ ਕੋਈ ਮੈਨੂੰ ਆਸ਼ੀਰਵਾਦ ਦੇ ਦੇਵੇ ਉਹ ਵੀਡੀਓ ਜਾਂਦੀ 2000। ਇਹਦਾ ਮਤਲਬ ਕਿ ਗਾਲ ਕੱਢਣ ਨਾਲ ਲੱਗਦਾ ਕਿ ਯਾਰ ਗਾਲ ਕੱਢਣੀ ਸੌਖੀ ਹੈ ਤੇ ਗਾਲ ਕੱਢਣ ਨਾਲ ਵਿਊ ਜ਼ਿਆਦਾ। ਵਿਊ ਦੇ ਚੱਕਰਾਂ ਦੇ ਵਿੱਚ ਤੁਹਾਨੂੰ ਵਿਊ ਮਿਲ ਜਾਂਦੇ ਨੇ, ਮੈਨੂੰ ਗਾਲਾਂ ਪੈ ਜਾਂਦੀਆਂ, ਕੋਈ ਫਰਕ ਨਹੀਂ, ਪਰ ਲੋਕਾਂ ਦਾ ਨੁਕਸਾਨ ਹੋ ਜਾਂਦਾ। ਮੈਂ ਚਾਹੁੰਦਾ ਮੈਨੂੰ ਗਾਲਾਂ ਕੱਢੋ, ਮੈਨੂੰ ਪਿਆਰ ਕਰੋ, ਇਹ ਤੁਹਾਡੀ ਵਡਿਆਈ ਹੈ, ਕੋਈ ਫਰਕ ਨਹੀਂ, ਪਰ ਸੰਗਤ ਦਾ ਫਾਇਦਾ ਹੋਣਾ ਚਾਹੀਦਾ। ਇੱਥੇ ਕੋਈ ਧਰਮ ਦੇਖ ਕੇ, ਜਾਤੀ ਦੇਖ ਕੇ ਕੋਈ ਇਲਾਜ ਨਹੀਂ ਕੀਤਾ ਜਾਂਦਾ। ਗੁਰੂ ਮਹਾਰਾਜ ਤੋਂ ਡਰ ਕੇ ਮੈਂ ਗੱਲ ਕਹਿ ਰਿਹਾ, ਇੱਥੇ ਹਮੇਸ਼ਾ ਇਨਸਾਨੀਅਤ ਦੇਖੀ ਜਾਂਦੀ ਹੈ, ਲੋੜਵੰਦ ਮਰੀਜ਼ ਦੇਖਿਆ ਜਾਂਦਾ ਹੈ। ਜੇ ਤੁਹਾਨੂੰ ਕਦੀ ਮੌਕਾ ਲੱਗੇ ਤਾਂ ਸਾਡੇ ਕੋਲ ਆ ਕੇ ਡਾਟਾ ਚੈੱਕ ਕਰ ਲਿਓ। ਅਸੀਂ ਤੁਹਾਨੂੰ ਡਾਟਾ ਹੀ ਪਿਛਲੇ ਕੁਝ ਮਹੀਨਿਆਂ ਦਾ 1800 1900 ਪੇਸ਼ੈਂਟ ਦਾ ਤਾਂ ਡਾਟਾ ਹੀ ਦੇ ਦਾਂਗੇ। ਬਾਕੀ ਟਾਈਮ ਕੱਢ ਕੇ ਇੱਥੇ ਕਦੀ ਆਓ ਮਾਡਲ ਟਾਊਨ, ਸ਼ਾਮੀ 7 ਤੋਂ 9 ਅਸੀਂ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਬੈਠੋ ਬੈਠੋ ਜੀ। ਤਾਂ ਸਾਡੇ ਕੋਲ ਸੰਗਤ ਪਰਮਾਤਮਾ ਦੇ ਰੂਪ ਦੇ ਵਿੱਚ ਇੱਥੇ ਸੇਵਾ ਕਰਨ ਆਉਂਦੀ ਹੈ ਜੀ, ਤੇ ਪੇਸ਼ੈਂਟ ਵੀ ਇਦਾਂ ਹੀ ਹੈ। ਹੜ੍ਹਾਂ ਦੇ ਕਰਕੇ ਸਾਡੀਆਂ ਟੀਮਾਂ ਜਿਹੜੀਆਂ ਅੱਧੀਆਂ ਹੜ੍ਹਾਂ ਦੀ ਸੇਵਾ ਦੇ ਵਿੱਚ ਲੱਗੀਆਂ ਹੋਈਆਂ, ਪਰ ਪਿੱਛੋਂ ਨਿਰੰਤਰ ਸੇਵਾ ਚੱਲ ਰਹੀ ਹੈ। ਮੈਂ ਵੀਡੀਓ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ 365 ਦਿਨ ਦਵਾਈਆਂ ਦਾ ਜਿਹੜਾ ਇੱਥੇ ਲੋਕਾਂ ਨੂੰ ਲੋੜ ਹੁੰਦੀ ਹੈ, ਜ਼ਰੂਰ ਆਇਆ ਕਰੋ। ਇਹ ਬਾਈ ਜੀ, ਬਾਈ ਕਦੋਂ ਤੋਂ ਅੰਕਲ ਆਪਰੇਸ਼ਨ ਨਹੀਂ ਹੋ ਪਾ ਰਿਹਾ ਸੀ ਤੁਹਾਡੇ ਬੇਟੇ ਦਾ?
ਉਹ ਤਾਂ ਜੀ ਬਾਹਰੋਂ ਆਇਆ, ਬਾਹਰੋਂ ਇਲਾਜ ਹੀ ਹੈ ਨਹੀਂ।
ਬਾਹਰ ਇਲਾਜ ਹੀ ਹੈ ਨਹੀਂ।
ਮਹੀਨਾ ਡੇਢ ਮਹੀਨਾ ਗਿਆ ਉਹ।
ਇੱਥੇ ਕਿੰਨੀ ਦੇਰ ਹੋ ਗਈ ਖੱਜਲ ਹੁੰਦੇ?
ਇੱਥੇ ਤਾਂ ਜੀ ਹੁਣ ਆਪਣਾ ਹਫ਼ਤੇ 'ਚ ਹੀ ਕੰਮ ਨਿਬੜ ਗਿਆ ਪੰਜਾਂ ਚੋਂ ਉਹਨਾਂ ਦਾ।
ਤੇ ਦਿੱਕਤ ਕਦੋਂ ਤੋਂ ਸੀ ਉਹਨਾਂ ਨੂੰ?
ਉਹ ਆਹ 10 ਕੁ ਦਿਨਾਂ ਤੋਂ, 3-4 ਦਿਨ ਉਹਨਾਂ ਨੇ ਉੱਥੇ ਰੱਖਿਆ ਸਬਜ਼ੀਆਂ ਲਾ ਲਾ ਕੇ।
ਉਥੇ ਬਾਹਰ ਫੋੜਾ ਕਦੋਂ ਤੋਂ ਦਿੱਕਤ?
ਉਹ ਮਹੀਨਾ ਹੀ ਹੋ ਗਿਆ ਹਜੇ ਹੁਣੇ ਗਿਆ ਸੀ ਕਬਜ਼ਾ ਕੁਬਜ਼ਾ ਲੈ ਕੇ।
ਮਹੀਨੇ ਤੋਂ ਤੁਸੀਂ ਦੇਖ ਲਓ ਪੇਸ਼ੈਂਟ ਤੜਪ ਰਿਹਾ ਸੀਗਾ 8000 ਰੁਪਏ ਦੇ ਕਰਕੇ। ਹੁਣ 8000 ਨਾ ਮੈਂ ਦਿੱਤਾ ਨਾ ਤੁਸੀਂ ਦਿੱਤਾ, ਪੇਸ਼ੈਂਟ ਨੇ ਆਪਣੇ ਕੋਲੋਂ ਹੀ 8000 ਕਰ ਲਿਆ। 30,000 ਵਾਲਾ ਆਪਰੇਸ਼ਨ ਸਿਰਫ ਉਹਦਾ 8000 ਚ ਹੋ ਗਿਆ ਤੇ ਉਹਨੂੰ ਪਤਾ ਹੀ ਨਹੀਂ ਸੀ ਕਿ ਜਿਹੜੇ ਜੇਬ 'ਚ ਪੈਸੇ ਮੈਂ ਲੈ ਕੇ ਫਿਰ ਰਿਹਾ ਤੇ ਇਹਦੇ ਨਾਲ ਹੀ ਤਾਂ ਮੇਰਾ ਇਲਾਜ ਹੋ ਜਾਣਾ, ਲੋੜ ਹੀ ਨਹੀਂ ਕਿਸੇ ਕੋਲ ਜਾ ਕੇ ਮੰਗਣ ਦੀ। ਇਹ ਬਾਪੂ ਜੀ ਨੇ ਕੋਈ ਮਦਦ ਨਹੀਂ ਲਿੱਤੀ ਸਾਡੇ ਕੋਲ। ਫਿਰ ਇੱਕ ਗਾਈਡੈਂਸ, ਇੱਕ ਨੌਲੇਜ, ਇੱਕ ਸਲਾਹ ਦੇਣ ਨਾਲ ਬੰਦੇ ਦਾ ਹੱਲ ਹੋ ਜਾਂਦਾ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ Ek Zaria ਫਾਊਂਡੇਸ਼ਨ ਦੀ ਟੀਮ ਕੋਲ ਜਿਹੜਾ ਤਜਰਬਾ ਉਹਦਾ ਆ ਕੇ ਫਾਇਦਾ ਲਓ, ਉਹਦਾ ਲਾਹਾ ਤੱਕੋ ਤੇ ਇੱਥੇ ਆ ਕੇ ਜਿਹੜੇ ਵੀ ਮਰੀਜ਼ ਪੰਜਾਬ 'ਚ ਜਿਹੜੇ ਪੀੜਤ ਨੇ ਬਿਮਾਰੀਆਂ ਕਰਕੇ, ਵੱਡੀਆਂ ਬਿਮਾਰੀਆਂ, ਛੋਟੀਆਂ ਬਿਮਾਰੀਆਂ, ਇੱਥੇ ਆ ਕੇ ਫਾਇਦਾ ਜ਼ਰੂਰ ਲਓ। ਤੇ ਬਾਕੀ ਹੜ੍ਹ ਵਾਸਤੇ ਸਾਰੇ ਸੇਵਾ ਕਰ ਹੀ ਰਹੇ ਨੇ, ਇੱਥੇ ਵੀ ਨਿਰੰਤਰ ਸੇਵਾ 365 ਦਿਨ ਦਵਾਈਆਂ ਦਾ ਲੰਗਰ ਜਿਹੜਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਚੱਲ ਰਿਹਾ, ਇਹਦੇ 'ਚ ਵੀ ਸੇਵਾ ਪਾਓ। ਤੇ ਇੱਥੇ ਪੂਰੇ ਪੰਜਾਬ ਭਰ ਦੇ ਵਿੱਚੋਂ ਮਰੀਜ਼ ਨੇ ਜਿਹੜੇ ਹੈਲਪ ਲੈਣ ਲਈ ਆਉਂਦੇ ਨੇ, ਡੋਨਰ ਵੀ ਆਉਂਦੇ ਨੇ, ਨੋ ਡਾਊਟ। ਤੁਸੀਂ ਦੇਖੋ ਆ ਛੋਟਾ ਜਿਹਾ ਸਾਡੇ ਕੋਲ ਸਰਦਾਰ ਜੀ ਇੱਥੇ ਹੈਲਪ ਕਰਨ ਆਏ ਹੋਏ ਨੇ, ਬਾਈ ਜੀ ਆਏ ਹੋਏ ਨੇ, ਮਰੀਜ਼ ਵੀ ਬਹੁਤ ਜ਼ਿਆਦਾ ਨੇ। ਤਾਂ ਸਾਡੇ ਗੁਰੂ ਸਾਹਿਬ ਨੇ ਤਾਂ ਸਾਨੂੰ ਕਦੀ ਧਰਮ ਦੇਖ ਕੇ ਹੈਲਪ ਕਰਨੀ ਸਿਖਾਈ ਨਹੀਂ, ਤਾਂ ਸਾਡੇ ਕੋਲ ਤਾਂ ਸਾਨੂੰ ਤਾਂ ਸਾਰਿਆਂ 'ਚ ਹੀ ਬਾਬੇ ਨਾਨਕ ਦਾ ਰੂਪ ਨਜ਼ਰ ਆਉਂਦਾ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਚੜ੍ਹ ਕੇ ਇੱਥੇ ਸੇਵਾ ਲਈ ਜ਼ਰੂਰ ਆਓ। ਸਭ ਤੋਂ ਸੌਖੀ ਸੇਵਾ ਘਰ ਬਹਿ ਕੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਰੀਪੋਸਟ ਕਰਨਾ, ਸ਼ੇਅਰ ਕਰਨਾ WhatsApp ਗਰੁੱਪਾਂ 'ਚ, Facebook ਤੇ, YouTube ਤੇ, ਇਹ ਵੀ ਬੜੀ ਵੱਡੀ ਸੇਵਾ। ਤਾਂ ਆਓ ਰਲ ਮਿਲ ਕੇ ਆਪਾਂ ਪੰਜਾਬ ਦੀ ਭਲਾਈ ਲਈ ਸੇਵਾ ਕਰੀਏ। ਤੇ ਸਾਡੀ ਭੈਣਾਂ ਦੀ ਟੀਮ ਵੀ ਨਿਰੰਤਰ ਸੇਵਾਦਾਰ ਦੇ ਰੂਪ ਦੇ ਵਿੱਚ ਲੱਗੀਆਂ ਹੋਈਆਂ ਨੇ। ਕਿਸੇ ਵੀ ਵੀਰ ਭੈਣ ਨੂੰ ਪੰਜਾਬ ਦੇ ਵਿੱਚ ਕੋਈ ਵੀ ਸੇਵਾ ਦੀ ਕੋਈ ਲੋੜ ਹੈ, ਦਵਾਈਆਂ ਦੀ, ਇਲਾਜ ਦੀ, ਆਪਰੇਸ਼ਨ ਦੀ, ਸਾਨੂੰ ਤੁਸੀਂ ਜਦੋਂ ਮਰਜ਼ੀ ਸੇਵਾ ਦਾ ਮੌਕਾ ਦਿਓ। ਅਸੀਂ ਤੁਹਾਡੇ ਬੱਚੇ, ਤੁਹਾਡੇ ਛੋਟੇ ਭਰਾ, ਜਿਹੜੇ ਮੇਰੇ ਤੋਂ ਨਾਰਾਜ਼ ਵੀ ਨੇ, ਜਿਹੜੇ ਮੇਰੇ ਤੋਂ ਗਿਲਾ ਵੀ ਨੇ, ਮੈਂ ਤੁਹਾਡੇ ਕੋਲ ਮਾਫੀ ਮੰਗਦਾ ਕਿ ਤੁਸੀਂ ਸ਼ੁਰੂਆਤ ਕਰੋ ਨਵੀਂ। ਤੁਹਾਨੂੰ ਹੋ ਸਕਦਾ ਮੇਰੇ ਇਸ ਟੀਮ ਨੂੰ ਲੈ ਕੇ ਕੋਈ ਗਲਤ ਫਹਿਮੀ ਹੋਵੇ, ਕਿਸੇ ਨੇ ਕੰਨ ਭਰੇ ਹੋਣ, ਜਿਵੇਂ ਪਿੱਛੇ ਇੱਕ ਵੀਡੀਓ ਵਾਇਰਲ ਹੋ ਗਈ ਸੀ ਕਿ ਇੰਨੇ ਜੀ ਉਹ ਸਰਦਾਰ ਜੀ ਦੀ ਮਦਦ ਨਹੀਂ ਕੀਤੀ। ਇੱਦਾਂ ਦਾ ਕੁਝ ਨਹੀਂ ਹੁੰਦਾ। ਉਹ ਐਦਾਂ ਹੁੰਦਾ, ਕਈ ਵਾਰ ਮਰੀਜ਼ ਇੱਥੇ ਆਉਂਦਾ, ਉਹ ਇਹ ਕਹਿੰਦਾ ਕਿ ਮੈਨੂੰ ਤਾਂ ਜੀ ਪ੍ਰਾਈਵੇਟ ਹਸਪੀਟਲ ਲਈ 4-5 ਲੱਖ ਰੁਪਏ ਦਿਓ। ਜਿਵੇਂ ਹੁਣ ਇਹ ਸਰਦਾਰ ਜੀ ਆਏ, ਇਹਨਾਂ ਨੇ ਕਿਹਾ ਕਿ ਮੈਨੂੰ ਫਲਾਣੇ ਡਾਕਟਰ ਨੇ 30,000 ਰੁਪਏ ਮੰਗਿਆ। ਅਸੀਂ ਕਿਹਾ ਸਰਦਾਰ ਜੀ ਅਗਰ ਇਹੀ ਆਪਰੇਸ਼ਨ ਉਸ ਤੋਂ ਵਧੀਆ ਡਾਕਟਰ ਕੋਲ ਆਪਾਂ ਘੱਟ ਪੈਸਿਆਂ 'ਚ ਕਰਾ ਦਈਏ ਤਾਂ ਚੱਲੂਗਾ? ਕਹਿੰਦੇ ਹਾਂਜੀ। ਇਹ ਜਦੋਂ ਜਿਹੜਾ ਡਾਕਟਰ ਅਸੀਂ ਦੱਸਿਆ, ਇਹ ਉਹਨਾਂ ਕੋਲ ਗਏ, ਇਹ ਕਹਿੰਦੇ ਜੀ ਮੈਂ ਕਰਾਣਾ ਹੀ ਹੁਣ ਇਹਦੇ ਕੋਲ ਆ, ਭਾਵੇਂ ਮੈਨੂੰ 40,000 'ਚ ਹੀ ਕਰਾਉਣਾ ਪਵੇ। ਮਤਲਬ ਕਿ ਸਮਾਜ ਦੇ ਵਿੱਚ ਚੰਗੇ ਡਾਕਟਰ ਵੀ ਹੈਗੇ ਨੇ, ਲਟੇਰੇ ਵੀ ਬੈਠੇ ਨੇ। ਤਾਂ ਜਿਹੜੇ ਲਟੇਰੇ ਨੇ, ਜਿਨ੍ਹਾਂ ਕੋਲ ਇਹ ਗਏ ਸੀ, ਉਹਨਾਂ ਨੇ 30,000 ਮੰਗ ਲਿਆ, ਉਹੀ ਆਪਰੇਸ਼ਨ 8000 'ਚ ਹੋ ਗਿਆ। ਹੁਣ ਜੇ ਇਹੀ ਭਾਈ ਸਾਹਿਬ ਜੀ ਕਹਿੰਦੇ ਨਹੀਂ ਨਹੀਂ ਮੇਰਾ ਤਾਂ ਉਸੇ ਡਾਕਟਰ ਕੋਲ 30,000 ਰੁਪਏ ਦੇ ਵਿੱਚ ਕਰਾਓ, ਤਾਂ ਕੀ ਗੱਲ ਤੁਹਾਨੂੰ ਕਰਨੀ ਚਾਹੀਦੀ ਸੀ ਮਦਦ ਕਿ ਨਹੀਂ? ਨਹੀਂ, ਨਹੀਂ ਹੋਣੀ ਸੀ। ਤਾਂ ਇਹਨਾਂ ਨੇ ਜਾ ਕੇ ਫਿਰ ਕਹਿਣਾ ਸੀਗਾ ਅਨਮੋਲ ਨੇ ਸਾਡੀ ਮਦਦ ਨਹੀਂ ਕੀਤੀ ਜੀ, ਉਹ ਤਾਂ ਜੀ ਬਾਕੀਆਂ ਦੀ ਮਦਦ ਕਰਦਾ, ਸਾਡੀ ਕਰਦਾ ਨਹੀਂ। ਬਸ ਇਹਦੇ ਕਰਕੇ ਬਾਪੂ ਜੀ ਦੀ ਵੀਡੀਓ ਵਾਇਰਲ ਹੋ ਜਾਣੀ ਸੀ ਤੇ ਲੋਕਾਂ ਨੇ ਮੈਨੂੰ ਪਿਓ ਪਿਓ ਕੱਢਣੀਆਂ ਸੀ ਗਾਲਾਂ। ਬਸ ਇਹ ਹਿਸਾਬ ਹੈ।
ਇਸ ਤੋਂ ਇਲਾਵਾ ਕੁਝ ਵੀ ਨਹੀਂ। ਹਾਲਾਂਕਿ ਪੱਕੀ ਡਿਊਟੀ ਇੱਕ 10-12 ਹਜ਼ਾਰ ਰੁਪਏ ਤੇ ਬੰਦਾ ਤਨਖਾਹ ਤੇ ਰੱਖ ਕੇ ਨਾ ਮੇਰੇ ਨਾਲ ਬੰਨ੍ਹ ਦਿਓ, ਪੱਕਾ ਬਿਠਾ ਦਿਓ ਉਹਨਾਂ ਕੋਲ, ਦੇਖੀ ਚੱਲ ਮਰੀਜ਼ ਦੀ ਕਿਹਦੀ ਮਦਦ ਹੁੰਦੀ, ਕਿਹਦੀ ਨਹੀਂ ਹੁੰਦੀ, ਕਿਹਦੀ 100 ਰੁਪਏ ਦੀ ਹੁੰਦੀ ਤੇ ਕਿਹਦੀ ਲੱਖ ਰੁਪਏ ਦੀ ਹੁੰਦੀ। ਸਭ ਰਿਪੋਰਟਾਂ ਤੁਹਾਨੂੰ ਮਿਲਦੀਆਂ ਰਹਿਣਗੀਆਂ ਕਿ ਕਿਹਦੀ ਮਦਦ ਹੋ ਰਹੀ, ਕਿਹਦੀ ਨਹੀਂ ਹੋ ਰਹੀ। ਤਾਂ ਉਮੀਦ ਹੈ ਆਪਾਂ ਰਲ ਮਿਲ ਕੇ ਇੱਕ ਪੋਜ਼ਿਟਿਵਿਟੀ ਫੈਲਾਈਏ। ਮੰਨਿਆ ਮੈਨੂੰ ਗਾਲਾਂ ਕੱਢ ਕੇ ਤੁਹਾਡੀ ਵੀਡੀਓ ਜ਼ਿਆਦਾ ਚੱਲਦੀ ਹੈ, ਜ਼ਿਆਦਾ ਰੀਲ ਦੇ ਵਿਊਜ਼ ਆਉਂਦੇ ਨੇ, ਪਰ ਉਹਦਾ ਕੀ ਫਾਇਦਾ ਕਿ ਮਰੀਜ਼ਾਂ ਨੂੰ ਵਿਚਾਰਿਆਂ ਨੂੰ ਗਲਤ ਫਹਿਮੀਆਂ ਹੁੰਦੀਆਂ ਨੇ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇੱਥੇ ਹੈਲਪ ਹੀ ਨਹੀਂ ਹੁੰਦੀ, ਜਾਂ ਡੋਨਰਾਂ ਦੇ ਮਨ 'ਚ ਸ਼ੱਕ ਆਉਂਦਾ। ਤਾਂ ਮੈਂ ਬੇਨਤੀ ਹੈ ਕਿ ਪਲੀਜ਼ ਤੁਸੀਂ ਇਦਾਂ ਨਾ ਕਰੋ। ਇੱਥੇ ਦੇਖੋ ਵਿਚਾਰੇ, ਉਹ ਦੇਖੋ ਬੂਟ ਨਹੀਂ ਹੈਗੇ ਬੰਦੇ ਕੋਲੋਂ, ਬੂਟ ਲੈ ਕੇ ਆਇਆ ਟੀਮ ਮੈਂਬਰ। ਤੁਸੀਂ ਦੇਖੋ ਬੂਟਾਂ ਦੀ ਸੇਵਾ ਵੀ ਉਹ ਮਨਾ ਕਰ ਰਹੇ ਨੇ, ਉਹ ਕਹਿੰਦੇ ਨਹੀਂ ਚਾਹੀਦੀ। ਤਾਂ ਬੜੀ ਤਰ੍ਹਾਂ ਦੀ ਇੱਥੇ ਸੇਵਾ, ਮੈਂ ਕਹਿੰਦਾ ਤੁਸੀਂ ਟਾਈਮ ਕੱਢ ਕੇ ਕਦੀ ਆਓ ਮਾਡਲ ਟਾਊਨ ਲੁਧਿਆਣੇ, ਸ਼ਾਮੀ 7 ਤੋਂ 9 ਅਸੀਂ ਬੈਠਦੇ ਹਾਂ, ਕਦੀ ਆਓ ਸਾਡੇ ਨਾਲ ਆ ਕੇ ਬੈਠੋ, ਅਫਵਾਹਾਂ ਤੇ ਯਕੀਨ ਨਾ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ।